ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ। ਖਬਰਾਂ ਹੁਣ ਤੱਕ ਚ ਤੁਹਾਡਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ Bulletin. Bulletin ਦੀ ਸ਼ੁਰੂਆਤ ਕਰਦੇ ਹਾਂ ਪੰਜਾਬ ਦੇ ਸਿਆਸਤਦਾਨ ਅਤੇ ਪੰਜਾਬ ਦੇ ਇੱਕ ਖਿਡਾਰੀ ਨਵਜੋਤ ਸਿੰਘ ਸਿੱਧੂ ਤੋਂ। ਨਵਜੋਤ ਸਿੰਘ ਸਿੱਧੂ ਨੂੰ 850 ਕਰੋੜ ਰੁਪਏ ਦਾ ਕਾਨੂੰਨੀ ਨੋਟਿਸ ਜਾਰੀ ਹੋਇਆ ਹੈ। ਵੱਡੀ ਖਬਰ ਹੈ ਇਸ ਵੇਲੇ ਦੀ, ਨਵਜੋਤ ਸਿੰਘ ਸਿੱਧੂ ਨੂੰ ਆਪਣੀ ਪਤਨੀ ਦੇ ਕੈਂਸਰ ਠੀਕ ਹੋਣ ਦੇ ਪਿੱਛੇ ਜੋ ਦਾਅਵੇ ਕੀਤੇ ਨੇ, ਉਹ ਦਾਅਵੇ ਕਰਨੇ ਮਹਿੰਗੇ ਪੈ ਗਏ ਨੇ। ਉਹਨਾਂ ਨੂੰ 850 ਕਰੋੜ ਰੁਪਏ ਦਾ ਕਾਨੂੰਨੀ ਨੋਟਿਸ ਜਾਰੀ ਹੋ ਗਿਆ ਹੈ। ਤਾਂ ਤਸਵੀਰਾਂ ਉਸ ਦਿਨ ਦੀਆਂ ਦਿਖਾ ਰਹੇ ਹਾਂ ਜਿਸ ਦਿਨ ਨਵਜੋਤ ਸਿੰਘ ਸਿੱਧੂ ਨੇ ਇਹ ਸਾਰੇ ਦਾਅਵੇ ਕੀਤੇ। ਉਹਨਾਂ ਨੇ ਆਪਣੀ ਪਤਨੀ ਦੇ ਕੈਂਸਰ ਠੀਕ ਹੋਣ ਦੇ ਬਾਰੇ ਕੁਝ ਅਜਿਹੇ ਦਾਅਵੇ ਕੀਤੇ ਸੀ ਜਿਸ ਕਰਕੇ ਉਹਨਾਂ ਨੂੰ ਪੂਰੇ ਦੇਸ਼ ਭਰ ਦੇ ਡਾਕਟਰਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਤਾਂ ਨਵਜੋਤ ਸਿੰਘ ਸਿੱਧੂ ਨੇ ਦਾਅਵਾ ਕੀਤਾ ਸੀ ਕਿ ਡਾਕਟਰੀ ਇਲਾਜ ਘੱਟ ਅਤੇ ਡਾਈਟ ਦੇ ਨਾਲ ਹੀ ਉਹਨਾਂ ਨੇ ਘਰ ਵਿੱਚ ਹੀ ਆਪਣੀ ਪਤਨੀ ਦਾ ਇਲਾਜ ਕਰ ਲਿਆ, ਯਾਨੀ ਕਿ ਉਹਨਾਂ ਦੀ ਪਤਨੀ ਬਿਲਕੁਲ ਠੀਕ ਹੋ ਗਈ ਹੈ ਚੌਥੇ ਸਟੇਜ ਦੇ ਕੈਂਸਰ ਤੋਂ। ਇਸ ਤੋਂ ਬਾਅਦ ਡਾਕਟਰਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਪਾਇਆ ਗਿਆ। ਤਾਂ ਹਾਲਾਂਕਿ ਇਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਵੀਡੀਓ ਰਾਹੀਂ ਸਪਸ਼ਟੀਕਰਨ ਵੀ ਦਿੱਤਾ ਸੀ ਕਿ ਉਹਨਾਂ ਨੇ ਆਪਣੀ ਪਤਨੀ ਦਾ ਕੀਮੋਥੈਰੇਪੀ ਵੀ ਕਰਾਈ ਅਤੇ ਹੋਰ ਵੀ ਬਹੁਤ ਕੁਝ ਕਰਾਇਆ ਤੇ ਜਿਸ ਕਰਕੇ ਉਹ ਉਹਨਾਂ ਦਾ ਇਲਾਜ ਸੰਭਵ ਹੋਇਆ। ਉਹਨਾਂ ਨੇ ਇਹ ਵੀ ਕਿਹਾ ਨਵਜੋਤ ਸਿੰਘ ਸਿੱਧੂ ਨੇ ਕਿ ਉਹ ਡਾਕਟਰਾਂ ਦੀ ਇੱਜ਼ਤ ਕਰਦੇ ਨੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਪਤਨੀ ਵੀ ਡਾਕਟਰ ਨੇ ਅਤੇ ਉਹ ਡਾਕਟਰਾਂ ਦੀ ਸਲਾਹ ਦੇ ਨਾਲ ਹੀ ਆਪਣਾ ਡਾਈਟ ਪਲਾਨ ਤਿਆਰ ਕਰਦੇ ਰਹੇ ਨੇ। ਨਵਜੋਤ ਸਿੰਘ ਸਿੱਧੂ ਹੋਰਾਂ ਦਾ ਇਹ ਬਿਆਨ ਸਾਹਮਣੇ ਆਇਆ ਸੀ ਕਿ ਉਹਨਾਂ ਨੇ ਡਾਈਟ ਦੇ ਨਾਲ ਹੀ, ਚੰਗੀ ਖੁਰਾਕ ਦੇ ਨਾਲ ਹੀ ਕੈਂਸਰ ਨੂੰ ਮਾਤ ਦੇਣ ਵਿੱਚ ਜਿਹੜੀ ਹੈ ਕੋਸ਼ਿਸ਼ ਕੀਤੀ ਸੀ। ਛੱਤੀਸਗੜ੍ਹ ਸਿਵਲ ਸੁਸਾਇਟੀ ਨੇ ਸਾਬਕਾ ਕ੍ਰਿਕਟਰ ਅਤੇ ਨਵਜੋਤ ਸਿੰਘ ਸਿੱਧੂ ਨੂੰ ਕਾਨੂੰਨੀ ਨੋਟਿਸ ਜਾਰੀ ਕੀਤਾ ਹੈ। ਨੋਟਿਸ 'ਚ ਸਿੱਧੂ ਨੂੰ ਪਤਨੀ ਨਵਜੋਤ ਕੌਰ ਸਿੱਧੂ ਦੇ ਕੈਂਸਰ ਦੇ ਇਲਾਜ ਦੇ ਦਸਤਾਵੇਜ਼ 7 ਦਿਨਾਂ 'ਚ ਪੇਸ਼ ਕਰਨ ਲਈ ਕਿਹਾ ਗਿਆ ਹੈ। ਅਜਿਹਾ ਨਾ ਹੋਣ ਉੱਤੇ 850 ਕਰੋੜ ਰੁਪਏ ਦੇ ਜਿਹੜੀ ਮੰਗ ਹੈ ਉਹ ਕੀਤੀ ਗਈ ਹੈ। ਹਾਲ 'ਚ ਨਵਜੋਤ ਸਿੰਘ ਸਿੱਧੂ ਨੇ ਆਪਣੀ ਪਤਨੀ ਨਵਜੋਤ ਕੌਰ ਸਿੱਧੂ ਦੇ ਚੌਥੀ ਸਟੇਜ ਦੇ ਕੈਂਸਰ ਤੋਂ ਪੂਰੀ ਤਰ੍ਹਾਂ ਠੀਕ ਹੋਣ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਵਿੱਚ ਸਿੱਧੂ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਪਤਨੀ ਬਿਨਾਂ ਕਿਸੇ ਡਾਕਟਰੀ ਇਲਾਜ ਜਾਂ ਦਵਾਈ ਤੋਂ ਸਿਰਫ 40 ਦਿਨਾਂ 'ਚ ਕੈਂਸਰ ਤੋਂ ਪੂਰੀ ਤਰ੍ਹਾਂ ਠੀਕ ਹੋ ਗਈ ਹੈ। ਉਹਨਾਂ ਦੇ ਇਸ ਦਾਅਵੇ ਤੋਂ ਬਾਅਦ ਉਹਨਾਂ ਦੇ ਦੇਸ਼ ਭਰ ਵਿੱਚ ਡਾਕਟਰਾਂ ਦਾ ਵਿਰੋਧ ਕੀਤਾ। ਉਹਨਾਂ ਦਾ ਸਿੱਧੂ ਨੇ ਦਾਅਵਾ ਕੀਤਾ ਸੀ ਕਿ ਖੁਰਾਕ ਨੇ ਉਹਨਾਂ ਦੀ ਪਤਨੀ ਨੂੰ ਸਟੇਜ 4 ਦੇ ਕੈਂਸਰ ਉੱਤੇ ਕਾਬੂ ਪਾਉਣ ਵਿੱਚ ਮਦਦ ਕੀਤੀ ਸੀ, ਜਿਸ ਤੋਂ ਬਾਅਦ ਕੈਂਸਰ ਮਾਹਿਰਾਂ ਨੇ ਅਤੇ ਡਾਕਟਰਾਂ ਵੱਲੋਂ ਉਹਨਾਂ ਦੀ ਤਿੱਖੀ ਆਲੋਚਨਾ ਕੀਤੀ ਗਈ ਸੀ। ਇਸ ਤੋਂ ਬਾਅਦ ਸਿੱਧੂ ਨੇ ਸਪਸ਼ਟ ਕੀਤਾ ਸੀ ਕਿ ਉਹਨਾਂ ਦੀ ਪਤਨੀ ਦੀ ਸਰਜਰੀ, ਕੀਮੋਥੈਰੇਪੀ, ਹਾਰਮੋਨਲ ਥੈਰੇਪੀ ਅਤੇ ਟਾਰਗੇਟ ਥੈਰੇਪੀ ਕਰਵਾਈ ਗਈ ਸੀ। ਸਿੱਧੂ ਨੇ ਵੀਡੀਓ ਰਾਹੀਂ ਵੀ ਸਪਸ਼ਟੀਕਰਨ ਦਿੱਤਾ ਸੀ। ਇੰਸਟਾਗ੍ਰਾਮ ਤੇ ਪੋਸਟ ਕੀਤੀ ਗਈ ਇੱਕ ਵੀਡੀਓ ਵਿੱਚ ਸਿੱਧੂ ਨੇ ਕਿਹਾ ਕਿ ਉਹ ਡਾਕਟਰਾਂ ਦੀ ਬਹੁਤ ਇੱਜ਼ਤ ਕਰਦੇ ਨੇ ਅਤੇ ਉਹਨਾਂ ਦੀ ਪਤਨੀ ਡਾਕਟਰਾਂ ਦੀ ਸਲਾਹ ਦੇ ਨਾਲ ਹੀ ਆਪਣੀ ਡਾਈਟ ਪਲਾਨ ਨੂੰ ਤਿਆਰ ਕਰਦੀ ਰਹੀ ਹੈ। ਨਵਜੋਤ ਕੌਰ ਸਿੱਧੂ ਜੋ ਖੁਦ ਇੱਕ ਡਾਕਟਰ ਨੇ ਅਤੇ ਨਾ ਕਦੇ ਵੀ ਡਾਕਟਰੀ ਸਲਾਹ ਤੋਂ ਬਿਨਾਂ ਕੋਈ ਕਦਮ ਚੁੱਕਦੇ ਨੇ, ਉਹਨਾਂ ਨੇ ਨਾ ਹੀ ਕਦਮ ਚੁੱਕਣ ਤੇ ਕਦੇ ਜ਼ੋਰ ਦਿੱਤਾ ਹੈ ਡਾਕਟਰਾਂ ਦੀ ਸਲਾਹ ਤੋਂ ਬਿਨਾਂ। ਤਾਂ ਡਾਈਟ ਚਾਰਟ ਸਹਾਇਕ ਦੇ ਰੂਪ ਵਿੱਚ ਕੰਮ ਕਰਦਾ ਹੈ।
ਉਹਨਾਂ ਕਿਹਾ ਕਿ ਇਸ ਨੂੰ ਆਯੁਰਵੇਦ ਅਤੇ ਜਾਪਾਨੀ ਅਭਿਆਸਾਂ ਦੇ ਸਿਧਾਂਤ ਨੂੰ ਸ਼ਾਮਿਲ ਕਰਦੇ ਹੋਏ ਤਿਆਰ ਕੀਤਾ ਗਿਆ, ਜੋ ਵਰਤ ਦੀ ਸ਼ਕਤੀ ਤੇ ਜ਼ੋਰ ਦਿੰਦੇ ਨੇ। ਤਾਂ ਜੀਵਨ ਸ਼ੈਲੀ ਵਿੱਚ ਕਈ ਬਦਲਾਅ ਕੀਤੇ। ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਨੇ ਕਿਹਾ ਕਿ ਖੁਰਾਕ ਇੱਕ ਵਿਆਪਕ ਜੀਵਨ ਸ਼ੈਲੀ ਵਿੱਚ ਤਬਦੀਲੀ ਦਾ ਹਿੱਸਾ ਹੈ, ਜਿਸ ਵਿੱਚ ਯੋਗਾ ਵੀ ਸ਼ਾਮਿਲ ਹੈ ਤੇ ਉਹ ਇਸ ਨੂੰ ਜਾਰੀ ਰੱਖਣਗੇ ਕਿਉਂਕਿ ਕੈਂਸਰ ਸੰਭਾਵੀ ਤੌਰ ਤੇ ਵਾਪਸ ਆ ਸਕਦਾ ਹੈ। ਉਹਨਾਂ ਨੇ ਲੋਕਾਂ ਨੂੰ ਮਿਲਾਵਟਖੋਰੀ ਵਿਰੁੱਧ ਲੜਨ ਦੀ ਅਪੀਲ ਵੀ ਕੀਤੀ। ਉਹਨਾਂ ਦਾ ਇਲਾਜ ਕਰਨ ਵਾਲੇ ਡਾਕਟਰਾਂ ਨੇ ਵੀ ਦੱਸਿਆ ਕਿ ਨਵਜੋਤ ਕੌਰ ਨੇ ਕੈਂਸਰ ਦੇ ਇਲਾਜ ਦੇ ਪ੍ਰੋਟੋਕੋਲ ਦੀ ਪਾਲਣਾ ਕਰਦੇ ਹੋਏ ਆਪਣੀ ਜੀਵਨ ਸ਼ੈਲੀ ਵਿੱਚ ਕਈ ਲਾਹੇਵੰਦ ਬਦਲਾਅ ਕੀਤੇ ਨੇ। ਤਾਂ ਨਵਜੋਤ ਸਿੰਘ ਸਿੱਧੂ ਨੂੰ 850 ਕਰੋੜ ਰੁਪਏ ਦਾ ਕਾਨੂੰਨੀ ਨੋਟਿਸ ਜਾਰੀ ਹੋਇਆ ਕਿ ਜਿਹੜੇ ਦਾਅਵੇ ਨਵਜੋਤ ਸਿੱਧੂ ਨੇ ਕੀਤੇ ਨੇ ਉਸ ਦੇ ਦਸਤਾਵੇਜ਼ ਪੇਸ਼ ਕੀਤੇ ਜਾਣ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਨਵਜੋਤ ਸਿੱਧੂ 850 ਕਰੋੜ ਰੁਪਏ ਦੇਣ। ਤਾਂ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਇਹ ਵੱਡੀ ਖਬਰ ਹੈ। ਛੱਤੀਸਗੜ੍ਹ ਸਿਵਲ ਸੁਸਾਇਟੀ ਦੇ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ 850 ਕਰੋੜ ਰੁਪਏ ਦਾ ਕਾਨੂੰਨੀ ਨੋਟਿਸ ਜਾਰੀ ਹੋ ਗਿਆ। ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਤੋਂ ਬਾਅਦ ਬੱਚੇ ਦੀ ਅਤੇ ਪਰਿਵਾਰ ਦੀ ਮਦਦ ਕਰਨ ਦੇ ਲਈ ਜਿੱਥੇ ਦੇਸ਼ ਵਿਦੇਸ਼ਾਂ ਤੋਂ ਲੋਕ ਆ ਰਹੇ ਨੇ ਜਾਂ ਮਦਦ ਲਈ ਅੱਗੇ ਆ ਰਹੇ ਨੇ, ਤਾਂ ਦੂਜੇ ਪਾਸੇ ਸਿਆਸਤਦਾਨਾਂ ਨੇ ਵੀ ਅੰਮ੍ਰਿਤ ਦੇ ਪਰਿਵਾਰ ਦੀ ਮਦਦ ਕਰਨ ਲਈ ਪੈਰ ਅੱਗੇ ਪੁੱਟੇ ਨੇ। ਤਾਂ ਸਾਬਕਾ ਵਿਧਾਇਕ ਰਮਿੰਦਰ ਆਂਵਲਾ ਨੇ ਅੰਮ੍ਰਿਤ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਅਤੇ ਪਰਿਵਾਰ ਦੀ ਸਹਾਇਤਾ ਕੀਤੀ। ਇਹ ਵੀ ਜਾਣਕਾਰੀ ਹੈ ਕਿ ਰਮਿੰਦਰ ਆਂਵਲਾ ਨੇ ਆਪਣੇ ਬਿਜਲੀ ਪਲਾਂਟ ਦੇ ਵਿੱਚ ਅੰਮ੍ਰਿਤ ਦੇ ਮਾਤਾ-ਪਿਤਾ ਨੂੰ ਪੱਕੀ ਨੌਕਰੀ ਦੇਣ ਦਾ ਦਾਅਵਾ ਕੀਤਾ ਤੇ ਨਾਲ ਦੀ ਨਾਲ 51,000 ਰੁਪਏ ਦੀ ਨਕਦੀ ਵੀ ਮੌਕੇ ਤੇ ਦਿੱਤੀ। ਦੱਸ ਦਈਏ ਕਿ ਅੰਮ੍ਰਿਤ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਜਿਸ ਵਿੱਚ ਉਹ ਸਕੂਲ ਦੇ ਵਿੱਚ ਆਪਣੇ ਅਧਿਆਪਕ ਨੂੰ ਕਹਿੰਦਾ ਨਜ਼ਰ ਆਇਆ ਸੀ ਕਿ ਉਸਨੇ ਇਸ ਕਰਕੇ ਕੁਝ ਨਹੀਂ ਖਾਧਾ ਕਿਉਂਕਿ ਉਹਨਾਂ ਦੇ ਘਰੇ ਆਟਾ ਨਹੀਂ ਸੀ। ਤਾਂ ਇਹ ਵੀਡੀਓ ਦੇਖ ਕੇ ਹਰ ਕਿਸੇ ਦਾ ਗੱਚ ਭਰ ਜਾਂਦਾ ਸੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਇਸ ਤੋਂ ਬਾਅਦ ਲਗਾਤਾਰ ਮਦਦ ਕਰਨ ਵਾਲਿਆਂ ਨੇ ਪੈਰ ਅੱਗੇ ਪੁੱਟਣੇ ਸ਼ੁਰੂ ਕਰ ਦਿੱਤੇ। ਤਾਂ ਹੁਣ ਰਮਿੰਦਰ ਆਂਵਲਾ ਵੀ ਅੰਮ੍ਰਿਤ ਦੇ ਘਰ ਪਹੁੰਚੇ ਨੇ। ਇਹ ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੇ ਅੰਮ੍ਰਿਤ ਦੇ ਘਰ ਪਹੁੰਚ ਕੇ ਰਮਿੰਦਰ ਆਂਵਲਾ ਨੇ ਪਰਿਵਾਰ ਦੀ ਸਹਾਇਤਾ ਕੀਤੀ ਹੈ। ਕੀ ਕੁਝ ਕਹਿਣਾ ਰਮਿੰਦਰ ਆਂਵਲਾ ਦਾ, ਉਹ ਜ਼ਰੂਰ ਸੁਣਦੇ ਹਾਂ।
ਦੇਖੋ, ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਹਾਂ, ਅਸੀਂ ਕੀਤੀ ਹੈ ਪਰਿਵਾਰ ਦੀ। ਔਰ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਹੈ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ, ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਹੈ। ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ, ਉਨੀ ਦੇਰ ਤੱਕ ਆਪਣਾ ਪੰਜਾਬ ਤਰੱਕੀ ਨਹੀਂ ਕਰ ਸਕਦਾ। ਸਰਕਾਰ ਨੂੰ ਵੀ ਜ਼ਰੂਰ ਆਉਣਾ ਚਾਹੀਦਾ, ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਉਣਾ ਚਾਹੀਦਾ, ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਉਣਾ ਚਾਹੀਦਾ। ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ, ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ, ਜਿੱਥੇ ਆਪਾਂ ਕਹਿੰਦੇ ਕਿ ਪੰਜਾਬ ਬੜਾ ਖੁਸ਼ਹਾਲ ਹੈ, ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ, ਤੇ ਸਾਡੇ ਆਪਦੇ ਬੱਚੇ ਭੁੱਖੇ ਹੈ, ਸਾਡੇ ਲਈ ਬਹੁਤ ਸ਼ਰਮ ਦੀ ਗੱਲ। ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ, ਜਾਂ ਮੋਢੀ ਹੈ, ਭਾਵੇਂ ਉਹ ਪਿੰਡ ਦੇ ਸਰਪੰਚ ਹੈ, ਨੰਬਰਦਾਰ ਸਾਹਿਬਾਨ ਨੇ, ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ, ਲੋੜਵੰਦ ਦੀ ਮਦਦ ਕਰ ਸਕਦੇ ਆ, ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ, ਇਹੀ ਆਪਾਂ ਨਾਲ ਲੈ ਕੇ ਜਾਣਾ, ਖਾਲੀ ਹੱਥ ਆਏ ਸੀ ਤੇ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਤਾਂ ਮੰਦਭਾਗੀ ਖਬਰ ਰੋਪੜ ਤੋਂ ਹੈ, ਜਿੱਥੇ NCC ਅਕੈਡਮੀ ਦੇ ਵਿੱਚ ਸੀਵਰੇਜ ਪਲਾਂਟ ਦਾ ਕੁਨੈਕਸ਼ਨ ਕਰਨ ਦੇ ਦੌਰਾਨ ਹਾਦਸਾ ਵਾਪਰਿਆ ਹੈ। ਇੱਥੇ ਗੈਸ ਲੀਕ ਹੋਣ ਦੇ ਕਰਕੇ ਕਥਿਤ ਤੌਰ ਤੇ ਦੋ ਜਣਿਆਂ ਦੀ ਮੌਤ ਹੋ ਗਈ ਹੈ। ਇਹਨਾਂ ਵਿੱਚ ਇੱਕ NCC ਦਾ ਹੀ ਜਵਾਨ ਸੀ ਤੇ ਦੂਜਾ ਇੱਕ ਮਜ਼ਦੂਰ ਸੀ ਜਿਸ ਦੀ ਜਾਨ ਚਲੀ ਗਈ ਹੈ। NCC ਦਾ ਜੋ ਜਵਾਨ ਸੀ ਉਹ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ 28 ਸਾਲ ਦੀ ਉਮਰ ਜਿਸ ਦੀ ਸੀ, ਉਹ ਇੱਕ ਮਜ਼ਦੂਰ ਸੀ, ਉਸ ਦੀ ਵੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਤਾਂ ਮਰਨ ਵਾਲਿਆਂ ਵਿੱਚ ਇੱਕ ਮਜ਼ਦੂਰ ਅਤੇ ਇੱਕ ਹਰਿਆਣਾ NCC ਦਾ ਹੈੱਡ ਕਾਂਸਟੇਬਲ ਪਿੰਟੂ, ਜੋ ਕਿ ਬਿਹਾਰ ਦਾ ਰਹਿਣ ਵਾਲਾ, ਤੇ ਮਜ਼ਦੂਰ ਦੀ ਪਹਿਚਾਣ ਵਿਨੇ ਭਗਤ ਉਮਰ 28 ਸਾਲ ਵਜੋਂ ਹੋਈ ਹੈ। ਰੋਪੜ ਦੇ NCC training school 'ਚ ਇਹ ਹਾਦਸਾ ਹੋਇਆ। ਸੀਵਰੇਜ ਦਾ ਕੰਮ ਕਰਦਿਆਂ ਇੱਕ ਜਵਾਨ ਸਮੇਤ ਦੋ ਦੀ ਮੌਤ ਹੋਈ ਹੈ। ਇੱਕ ਦੀ ਹਾਲਤ ਗੰਭੀਰ ਹੈ, ਜਿਸ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ।
NCC ਅਕੈਡਮੀ ਦੇ ਸੀਗੇ ਤਿੰਨ ਪੇਸ਼ੈਂਟ ਤੇ ਉੱਥੇ ਕੋਈ ਇਨਸੀਡੈਂਟ ਹੋਇਆ ਇਹਨਾਂ ਦਾ। ਇੱਕ ਪੇਸ਼ੈਂਟ ਆਪਣੇ ਕੋਲ ਐਡਮਿਟ ਹੈ ਤੇ ਦੋ ਦੀ ਡੈਥ ਹੋ ਗਈ ਹੈ ਤੇ ਦੋ ਦੀ ਬਾਡੀਜ਼ ਆਪਣੇ ਕੋਲ ਮੋਰਚਰੀ ਸ਼ਿਫਟ ਕਰਾ ਦਿੱਤੀਆਂ, ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ। ਉਹਨਾਂ ਦਾ ਜੋ ਵੀ ਬਣਦੀ ਕਾਰਵਾਈ ਉਹ ਸਵੇਰੇ ਪੁਲਿਸ ਆ ਕੇ ਕਰ ਲੇਗੀ।
ਸਰ, ਕਿਸ ਹਾਲਾਤ 'ਚ ਪਾਏ ਗਏ ਉਹ?
ਤੇ ਦੋ ਪੇਸ਼ੈਂਟ ਆਪਣੇ ਕੋਲ ਬਰੋਡ ਡੈਡ ਹੀ ਆਏ ਹੈ ਤੇ ਇੱਕ ਪੇਸ਼ੈਂਟ ਪ੍ਰਾਈਵੇਟ ਹਸਪੀਟਲ ਗਏ ਸੀ ਪਹਿਲਾਂ, ਆਪਣੇ ਕੋਲ ਉੱਥੋਂ ਦੀ ECG ਕਰਵਾ ਕੇ ਡੈਥ ਡਿਕਲੇਅਰ ਕਰਵਾ ਕੇ ਆਪਣੇ ਕੋਲ ਆਏ ਹੈ ਤੇ ਤੀਸਰਾ ਪੇਸ਼ੈਂਟ ਆਪਣੇ ਕੋਲ ਬਿਲਕੁਲ ਨਾਰਮਲ ਹੈ।
ਸਰ, ਡੈਥ ਦਾ ਕੋਈ ਰੀਜ਼ਨ ਕਿਆ ਕਿੱਦਾਂ?
ਉਹ ਪੋਸਟਮਾਰਟਮ 'ਚ ਕਲੀਅਰ ਹੋਏਗਾ।
ਮੁੱਢਲੀ ਜਾਂਚ 'ਚ ਕੀ ਪਾਇਆ ਗਿਆ ਜੀ?
ਨਹੀਂ, ਹਾਲੇ ਕੁਝ ਨਹੀਂ ਕਲੀਅਰ ਹੈਗਾ, ਪੋਸਟਮਾਰਟਮ ਹੋਏਗਾ, ਸਾਰਾ ਕੁਝ ਉਹਦੇ 'ਚ ਕਲੀਅਰ ਹੋਏਗਾ।
ਤਰ੍ਹਾਂ ਕਿ ਸਾਨੂੰ ਇੱਥੋਂ NCC ਅਕੈਡਮੀ ਤੋਂ ਕਾਲ ਆਈ ਸੀ, ਮੈਂ ਮੌਕੇ 'ਤੇ ਆਇਆ ਸੀ। ਇੱਥੇ ਜਿਹੜਾ NCC 'ਚ ਸੀਵਰੇਜ ਹੈ, ਉਹਦੀ ਕੋਈ ਪਾਈਪਲਾਈਨ ਵਿਛਾਈ ਗਈ ਸੀ, ਜਿਹੜਾ ਕਿ ਮੇਨ ਸੀਵਰੇਜ ਨਾਲ ਜਿਹੜਾ ਕਨੈਕਸ਼ਨ ਲਈ ਕੰਮ ਚੱਲ ਰਿਹਾ ਸੀ। ਉਹ ਜਿਹੜਾ ਇੱਕ ਕਨੈਕਸ਼ਨ ਦੇਣ ਵੇਲੇ ਇੱਕ ਲੇਬਰ ਦਾ ਜਿਹੜਾ ਜਵਾਨ ਸੀ, ਲੇਬਰ ਜਿਹੜਾ ਮੁੰਡਾ ਕੰਮ ਕਰਦਾ ਸੀ, ਜਿਹਦਾ ਨਾਮ ਬਿਗਨ ਭਗਤ ਹੈ, ਬਿਹਾਰ ਦਾ ਰਹਿਣ ਵਾਲਾ, ਉਹ ਜਦੋਂ ਚੈਂਬਰ 'ਚ ਉਤਰਿਆ ਤਾਂ ਉਹ ਬੇਹੋਸ਼ ਹੋ ਗਿਆ ਅਤੇ ਉਹਨੂੰ ਬਚਾਉਣ ਲਈ ਇੱਥੋਂ NCC ਤੋਂ ਇੱਕ ਜਵਾਨ ਜਿਹੜਾ ਉਹ ਵੀ ਪਿੰਟੂ, ਉਹ ਵੀ ਬਿਹਾਰ ਦਾ ਰਹਿਣ ਵਾਲਾ ਸੀ, ਜਦੋਂ ਉਹਨੇ ਐਫਰਟ ਕੀਤੀ ਤਾਂ ਦੋਨੋਂ ਜਣੇ ਬੇਹੋਸ਼ ਹੋ ਗਏ। ਫਿਰ NCC ਦੇ ਕਾਫੀ ਜਵਾਨਾਂ ਨੇ ਮਿਲ ਕੇ ਉਹਨਾਂ ਨੂੰ ਕੱਢਿਆ। ਜਦੋਂ ਬਾਹਰ ਕੱਢਿਆ ਤਾਂ ਉਹ ਦੋਨਾਂ ਦੀ ਜਿਹੜੀ ਮੌਤ ਹੋ ਚੁੱਕੀ ਸੀ। ਉਹਨਾਂ ਨੂੰ ਜਦੋਂ ਹੋਸਪਿਟਲ ਲੈ ਕੇ ਗਏ ਤਾਂ ਕਨਫਰਮ ਹੋ ਗਿਆ ਕਿ ਉਹ ਦੋਨੋਂ ਹੀ ਡੈੱਡ। ਉਹ ਇਹ ਜਿਹੜਾ ਪਹਿਲੀ ਜਿਹੜੀ ਨਜ਼ਰ ਇਹ ਲੱਗ ਰਿਹਾ ਕਿ ਜਿਹੜਾ ਕਿਸੇ ਜਿਹੜਾ ਗੈਸਿਸ ਇਫੈਕਟ ਨਾਲ ਉਹਨਾਂ ਦੀ ਡੈਥ ਹੋਈ ਹੈ। ਬਾਕੀ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਉਹ ਤੋਂ ਬਾਅਦ ਸਾਰਾ ਡਿਟੇਲ ਸ਼ੇਅਰ ਕਰਾਂਗੇ।
ਕੋਈ ਜ਼ਖਮੀ ਕਿੰਨੇ ਕੁ ਹੋਏ ਇਹਦੇ 'ਚੋਂ?
ਇੰਜਰਡ ਨਹੀਂ ਕੋਈ, ਸਿਰਫ ਇੱਕ ਬੰਦਾ ਹੋਰ ਐਡਮਿਟ ਹੈ, ਉਹ ਵੀ ਬੇਹੋਸ਼ ਹੋ ਗਿਆ ਸੀ। ਉਹ ਵੀ ਜਿਹੜਾ ਇਹਨਾਂ ਦਾ ਜਵਾਨ ਸੀ NCC ਦਾ, ਉਹ ਵੀ ਵਿੱਚ ਚੈਂਬਰ ਦੇ ਬਚਾਉਣ ਉਤਰਿਆ ਸੀ ਅਤੇ ਪਰ ਉਹ ਆਊਟ ਆਫ ਡੇਂਜਰ।
ਦੂਜੇ ਬੰਦੇ ਦਾ ਕੀ ਨਾਮ ਆ ਜਿਹਦੀ ਡੈਥ ਹੋਈ ਹੈ?
ਇਹ ਜਿਹੜਾ ਜਵਾਨ ਦਾ ਨਾਮ ਹੈੱਡ ਕਾਂਸਟੇਬਲ ਪਿੰਟੂ ਆ, ਜਿਹੜਾ ਕਿ ਹਰਿਆਣਾ NCC ਦਾ ਜਿਹੜਾ ਜਵਾਨ ਇੱਥੇ ਅਟੈਚ ਸੀ।
ਅੱਛਾ, ਤੇ ਇਹ ਕੋਈ ਬੱਚਾ ਤਾਂ ਕੈਡਿਟ ਦਾ ਕਿਸੇ ਤੇ ਜਿਹੜਾ ਪਹਿਲਾ ਜਿਹੜੇ ਬੰਦੇ ਦੀ ਡੈਥ ਹੋਈ ਹੈ ਲੇਬਰ ਵਾਲਾ ਤੁਸੀਂ ਦੱਸ ਰਹੇ ਹੋ, ਉਹ ਕੀ ਪੋਸਟ ਦੇ ਉੱਤੇ ਹੈਗਾ ਉਹ?
ਨਹੀਂ, ਕੈਡਟ ਕੋਈ ਨਹੀਂ। ਹਾਂ, ਨਹੀਂ, ਉਹ ਲੇਬਰ ਕੰਟਰੈਕਟਰ ਨੇ ਲੇਬਰ ਜਿਹੜਾ ਮਜ਼ਦੂਰ ਸੀ ਉਹ ਇੱਥੇ ਲਾਇਆ ਹੋਇਆ।
ਇਹ ਕੋਈ ਉਹਨਾਂ ਨੇ ਕੋਈ SHO ਸਾਹਿਬ ਕੋਈ ਜਿਵੇਂ ਆਪਣੀ ਕੋਈ ਪ੍ਰੀਕਾਸ਼ਨ ਵਗੈਰਾ, ਕੋਈ ਕੁਛ, ਕੋਈ ਸੇਫਟੀ ਕੋਈ
ਸੇਫਟੀ ਨੂੰ ਧਿਆਨ ਨਹੀਂ ਰੱਖਿਆ ਜਦੋਂ ਸੀਵਰੇਜ ਦਾ?
ਸੇਫਟੀ ਐਕਚੁਅਲੀ ਕੀ ਹੈ ਕਿ ਇਹਨਾਂ ਨੂੰ ਉਹਨਾਂ ਨੂੰ ਕੋਈ ਜੱਜਮੈਂਟ ਹੀ ਨਹੀਂ ਸੀ, ਕਿਉਂਕਿ ਨੋਰਮਲ ਪਹਿਲਾਂ ਵੀ ਕੰਮ ਕਰਦੇ ਰਹੇ ਸੀ ਵੀ ਇਹ ਆਊਟ ਆਫ ਸਡਨ ਜ਼ਿਆਦਾ ਕੋਈ ਪੁਰਾਣਾ ਸੀਵਰੇਜ ਕਨੈਕਸ਼ਨ ਹੋਣ ਕਰਕੇ ਕੋਈ ਇਹੋ ਜਿਹਾ ਇਫੈਕਟ ਆਊਟ ਆਫ ਸਡਨ ਹੋਇਆ। ਬਾਕੀ ਅਸੀਂ ਜਾਂਚ ਕਰ ਲਾਂਗੇ ਕੋਈ ਨਹੀਂ।
ਇਹ ਅੱਜ ਮਤਲਬ ਕੰਮ ਚੱਲ ਰਿਹਾ ਸੀ ਅੱਜ ਮਜ਼ਦੂਰ
ਇਹ ਅੱਜ ਕੰਮ ਚੱਲ ਰਿਹਾ ਸੀ।
ਸਰ, ਸਿਵਲੀਅਨ ਦਾ ਨਾਮ?
ਸਿਵਲੀਅਨ ਜਿਹੜਾ ਮਜ਼ਦੂਰ ਦਾ ਨਾਮ ਰਿਵਨ ਭਗਤ, ਬਿਗਨ ਭਗਤ ਹੈ।
ਬਿਗਨ ਭਗਤ।
ਬਿਗਨ ਭਗਤ। ਉਮਰ ਸਰ ਕਿੰਨੀ ਕਿੰਨੀ ਹੋਣੀ ਹੈ?
ਉਮਰ ਇਹ ਜਵਾਨ ਹੀ ਸੀ, ਜਿਹੜਾ ਤਾਂ ਜਵਾਨ ਹੈ ਉਹ 38 ਇਅਰਸ ਦਾ NCC ਦਾ, ਤੇ ਦੂਜੇ ਦੀ ਉਮਰ ਜਿਹੜੀ ਉਹ ਬਿਲੋ 30 ਹੈਗੀ।
ਅੱਛਾ, ਲੋ 30।
ਠੀਕ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਤਾਂ ਦੋਸਤ ਨੇ ਹੀ ਦੋਸਤ ਦਾ ਕਤਲ ਕਰ ਦਿੱਤਾ ਹੈ। ਕਥਿਤ ਤੌਰ ਤੇ ਦੋਸਤ ਦਾ ਆਪਣੇ ਹੀ ਦੋਸਤ ਦੀ ਪਤਨੀ ਦੇ ਨਾਲ ਪ੍ਰੇਮ ਸੰਬੰਧ ਸੀ। ਰਾਹ ਦੇ ਵਿੱਚੋਂ ਦੋਸਤ ਨੂੰ ਹਟਾਉਣ ਦੇ ਲਈ ਦੋਸਤ ਨੇ ਹੀ ਆਪਣੇ ਦੋਸਤ ਦਾ ਕਤਲ ਕਰ ਦਿੱਤਾ। ਪੁਲਿਸ ਨੇ ਇਹ ਖੁਲਾਸਾ ਕੀਤਾ। ਪੁਲਿਸ ਨੇ ਕੁਝ ਮੁਲਜ਼ਮਾਂ ਨੂੰ ਕਾਬੂ ਵੀ ਕਰ ਲਿਆ। ਦੱਸ ਦਈਏ ਕਿ ਪਿਛਲੇ ਦਿਨੀ ਅਬੋਹਰ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਭਾਜੜਾਂ ਪੈਂਦੀਆਂ ਨੇ। ਪੁਲਿਸ ਮਾਮਲੇ ਦੀ ਪੜਤਾਲ ਸ਼ੁਰੂ ਕਰਦੀ ਹੈ। ਆਖਿਰਕਾਰ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾਉਂਦਿਆਂ ਹੋਇਆਂ ਦਾਅਵਾ ਕੀਤਾ ਹੈ ਕਿ ਮਾਮਲਾ ਪ੍ਰੇਮ ਸੰਬੰਧਾਂ ਦੇ ਨਾਲ ਜੁੜਿਆ ਹੋਇਆ ਹੈ। ਪੁਲਿਸ ਦਾ ਕੀ ਕੁਝ ਕਹਿਣਾ ਇਸ ਮਾਮਲੇ 'ਚ, ਉਹ ਜ਼ਰੂਰ ਸੁਣਦੇ ਹਾਂ।
ਮਰਡਰ ਕਰਕੇ ਇਹਨਾਂ ਦੀ ਜਿਹੜੀ ਡੈੱਡ ਬੋਡੀ ਸੀ, ਉਹ 26 ਤਰੀਕ ਨੂੰ ਸਵੇਰੇ ਪੁਲਿਸ ਨੂੰ ਬਰਾਮਦ ਹੋਈ, ਜਿਸ ਤੇ ਪੁਲਿਸ ਨੇ FIR register ਕਰਕੇ ਛਾਨਬੀਨ ਸ਼ੁਰੂ ਕੀਤੀ। ਇਹਦੇ ਨਾਲ ਇੱਕ ਇਹਦਾ ਜੋ ਸਾਥੀ ਸੀਗਾ ਵਿਕਰਮ, ਉਹ ਵੀ ਜ਼ਖਮੀ ਹਾਲਤ ਦੇ ਵਿੱਚ 26 ਤਰੀਕ ਨੂੰ ਸਵੇਰੇ ਪਾਇਆ ਗਿਆ ਸੀ। ਇਹਨਾਂ ਦੀ ਜੋ ਇਨਵੈਸਟੀਗੇਸ਼ਨ ਦੇ ਦੌਰਾਨ ਪੁਲਿਸ ਨੇ 6 ਘੰਟੇ ਦੇ ਵਿੱਚ ਵਿੱਚ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਸਾਡੀ ਟੀਮ ਦੇ ਵਿੱਚ, ਜਿਹਦੀ ਸੁਪਰਵਿਜ਼ਨ DSP Abohar Sukhwinder Brar ਜੀ ਵੱਲੋਂ ਕੀਤੀ ਜਾ ਰਹੀ ਸੀ, ਇਹਦੇ ਵਿੱਚ ਖਾਸ ਕਰਕੇ SHO city 2, SHO city 1 ਤੇ CIA incharge ਦੀ ਜਿਹੜੀ ਵੱਖ-ਵੱਖ ਟੀਮਾਂ ਸ਼ਾਮਲ ਸੀਗੀਆਂ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਲੌਜੀਕਲ ਐਂਡ ਤੇ ਲਿਜਾਂਦੇ ਹੋਏ ਕਾਮਯਾਬੀ ਹਾਸਲ ਕੀਤੀ। ਤੇ ਇਹਦੇ ਵਿੱਚ ਜਿਹੜੇ ਮਰਡਰ ਦੇ ਵਿੱਚ ਚਾਰ ਮੁੱਖ ਦੋਸ਼ੀ ਇਨਵੋਲਵ ਸੀਗੇ, ਉਹਨਾਂ ਨੂੰ 6 ਘੰਟੇ ਦੇ ਵਿੱਚ ਵਿੱਚ ਅਰੈਸਟ ਕਰਕੇ ਕੇਸ ਨੂੰ ਟਰੇਸ ਕਰਿਆ। ਇਹ ਜਿਹੜੇ ਚਾਰ ਦੋਸ਼ੀ ਸੀਗੇ, ਉਹਨਾਂ ਦਾ ਨਾਮ ਹੈਗਾ ਰਾਹੁਲ ਉਰਫ ਬੋਨਾ, ਅਮਨ ਉਰਫ ਬਿੱਲਾ, ਰੋਹਿਤ ਉਰਫ ਮਾਲੀ ਅਤੇ ਬੁੱਗਾ ਉਰਫ ਮਨੀ। ਇਹ ਚਾਰੋਂ ਨਵੀਂ ਆਬਾਦੀ ਦੇ ਅਤੇ ਗਲੀ ਨੰਬਰ 2 ਦੁਰਗਾ ਨਗਰੀ ਦੇ ਰਹਿਣ ਵਾਲੇ ਨੇ। ਇਹਨਾਂ ਦੀ ਜੋ ਵਜ੍ਹਾ ਰੰਜਿਸ਼ ਹੈ, ਉਹ ਹੈ ਵੀ ਰਵੀ ਖੰਨਾ ਦੀ ਜੋ ਪਤਨੀ ਹੈ, ਉਹਦੇ ਨਾਲ ਰਾਹੁਲ ਉਰਫ ਬੋਨਾ ਦੇ ਮਿੱਤਰਤਾ ਹੋਣ ਕਰਕੇ ਇਹ ਰਵੀ ਖੰਨਾ ਦੇ ਨਾਲ ਖਾਰ ਰੱਖਦਾ ਸੀ ਅਤੇ ਇਹਨੇ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜੇਪੀ ਪਾਰਕ ਵਿਖੇ 25 ਤਰੀਕ ਨੂੰ ਰਾਤ ਨੂੰ ਉਹਨਾਂ ਨੂੰ ਬੁਲਾ ਲਿਆ।
ਸਰ, ਇਸ ਮਰਡਰ ਵਿੱਚ ਇਹਦੀ ਔਰਤ ਦਾ ਕੋਈ ਹੱਥ ਹੈ ਵੀ ਇਹਨੂੰ ਰਸਤੇ ਤੋਂ ਲਾਹ ਲਓ, ਮੈਂ ਤੁਹਾਡੇ ਨਾਲ ਸੰਬੰਧ ਬਣਾ ਹੀ ਰੱਖਾਂਗੀ, ਜਾਂ ਕੋਈ ਇਹਦਾ ਕੋਈ ਮਾਮਲਾ ਸਾਹਮਣੇ ਆਇਆ?
25 ਤਰੀਕ ਨੂੰ ਰਾਤ ਨੂੰ ਜਦੋਂ ਇਹਨਾਂ ਨੇ ਰਵੀ ਖੰਨਾ ਨੂੰ ਤੇ ਵਿਕਰਮ ਨੂੰ, ਉਹਦੇ ਦੋਸਤ ਨੂੰ ਬੁਲਾਇਆ, ਤਾਂ ਉਹਦੀ ਕੋਸ਼ਿਸ਼ ਇਹੀ ਸੀ ਤੇ ਉਹਦੀ ਸਾਜ਼ਿਸ਼ ਇਹੀ ਸੀ ਵੀ ਇਹਨਾਂ ਨੂੰ ਮੈਂ ਆਪਣੇ ਰਸਤੇ ਤੋਂ ਹਟਾ ਦਿਆਂ, ਇਹਨਾਂ ਨੂੰ ਮੈਂ ਮਰਡਰ ਕਰਕੇ ਤਾਂ ਜੋ ਮੇਰਾ ਜਿਹੜਾ ਮੇਰਾ ਰਿਲੇਸ਼ਨ ਹੈ, ਜੋ ਮੇਰੀ ਮਿੱਤਰਤਾ ਹੈ ਉਹਦੇ ਨਾਲ, ਉਹਦੀ ਵਾਈਫ ਦੇ ਨਾਲ, ਉਹਦੇ ਵਿੱਚੋਂ ਅੜਚਨ ਨਾ ਬਣ ਸਕੇ, ਕਿਉਂਕਿ ਇਹ ਪਹਿਲਾਂ ਵੀ ਉਹਨੂੰ ਇਸ ਕੰਮ ਤੋਂ ਰੋਕਦਾ ਸੀ। ਜੋ ਰਵੀ ਖੰਨਾ ਸੀ, ਉਹ ਇਸ ਕੰਮ ਤੋਂ ਰੋਕਦਾ ਸੀ।
ਸਰ, ਇਹਦੇ ਵਿੱਚ ਇਹ ਮਿਸਿਸ ਨੂੰ ਇਨਵੋਲਵ ਕੀਤਾ ਗਿਆ ਮਾਮਲੇ 'ਚ?
ਨਹੀਂ, ਇਹਦੇ ਵਿੱਚ ਉਹਦੀ ਜੋ ਵਾਈਫ ਹੈ, ਉਹਦਾ ਕ੍ਰਿਮੀਨਲ ਇੰਟੈਂਸ਼ਨ ਕੋਈ ਨਹੀਂ ਪਾਈ ਗਈ, ਲੇਕਿਨ ਇਸ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਗੱਲ ਸਾਹਮਣੇ ਆਊਗੀ ਤਾਂ ਉਹਨੂੰ ਇਨਵੋਲਵ ਕੀਤਾ ਜਾਊਗਾ। ਫਿਲਹਾਲ ਹੁਣ ਤੱਕ ਕੋਈ ਵੀ ਐਸੀ ਗੱਲ ਸਾਹਮਣੇ ਨਹੀਂ ਆਈ ਹੈ ਵੀ ਉਹਦੀ ਕ੍ਰਿਮੀਨਲ ਇੰਟੈਂਸ਼ਨ ਹੋਵੇ।
ਇਹ ਚਾਰੋਂ ਹੀ ਜਿਹੜੇ ਕਥਿਤ ਦੋਸ਼ੀ ਫੜੇ ਗਏ ਨੇ, ਕੋਈ ਨਾਬਾਲਿਗ ਵੀ ਹੈ ਜੀ?
ਨਹੀਂ, ਇਹਦੇ 'ਚ ਕੋਈ ਨਾਬਾਲਿਗ ਤਾਂ ਨਹੀਂ ਹੈ, ਲੇਕਿਨ ਇਹ ਸਾਰਿਆਂ ਦੀ ਉਮਰ 21 ਤੋਂ ਲੈ ਕੇ 24 ਸਾਲ ਦੇ ਵਿੱਚ ਵਿੱਚ ਹੀ ਹੈ।
ਸਰ, ਕ੍ਰਾਈਮ ਰਿਕਾਰਡ ਇਹਨਾਂ ਦਾ ਕੋਈ ਪਿਛਲਾ ਚਾਰਾਂ ਦਾ?
ਇਹ ਚਾਰਾਂ ਦੋਸ਼ੀਆਂ ਦੇ ਵਿੱਚੋਂ ਦੋ ਦੋਸ਼ੀ ਨੇ ਜਿਨ੍ਹਾਂ ਦਾ ਪਿਛਲਾ ਕ੍ਰਾਈਮ ਰਿਕਾਰਡ ਹੈਗਾ। ਰਾਹੁਲ ਉਰਫ ਬੋਨਾ ਦੇ ਪਹਿਲਾਂ ਦੋ ਮੁਕੱਦਮੇ ਦਰਜ ਨੇ। ਮੁਕੱਦਮੇ ਜਿਹੜੇ ਹੈਗੇ ਨੇ ਉਹ ਇੱਕ 326 ਦਾ ਤੇ ਦੂਸਰਾ ਜਿਹੜਾ ਲੁੱਟਾਂ ਖੋਹਾਂ ਦਾ, 365 ਦਾ ਕਿਡਨੈਪਿੰਗ ਦਾ, ਤੇ ਦੂਸਰਾ ਜਿਹੜਾ ਰੋਹਿਤ ਹੈ, ਉਹਦੇ ਖਿਲਾਫ ਵੀ ਦੋ ਮੁਕੱਦਮੇ ਪਹਿਲਾਂ ਦਰਜ ਨੇ, 365 ਦਾ ਤੇ ਸਨੈਚਿੰਗ ਦਾ, ਲੁੱਟਾਂ ਖੋਹਾਂ ਦਾ। ਇਹ ਦੋਨੋਂ ਜਿਹੜੇ ਦੋਸ਼ੀ ਹੈਗੇ ਨੇ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ, ਲੇਕਿਨ ਜਿਹੜੇ ਬਾਕੀ ਅਮਨ ਹੈ, ਉਹਦੇ ਉੱਤੇ ਪਹਿਲਾਂ ਕੋਈ FIR register ਨਹੀਂ ਸੀ। ਉਹ ਪੇਂਟਰ ਦਾ ਕੰਮ ਕਰਦਾ ਸੀ, ਬਟ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਉਹਨੇ ਆਪਣੇ ਦੋਸਤ ਰਾਹੁਲ ਉਰਫ ਬੋਨਾ ਦੀ ਹੈਲਪ ਕੀਤੀ ਰਵੀ ਖੰਨਾ ਨੂੰ
ਨਹੀਂ ਜੀ, ਜਿਹੜਾ ਮੇਨ ਜਿਹੜਾ ਜੀ ਰਾਹੁਲ ਉਰਫ ਬੋਨਾ।
ਅੰਜਾਮ ਦੇਣ ਵਾਸਤੇ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦੇ ਵੱਲ। ਅੰਮ੍ਰਿਤਸਰ ਦੇ ਵਿੱਚ ਆਪਰੇਸ਼ਨ ਸੰਪਰਕ ਦੇ ਤਹਿਤ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਅੰਮ੍ਰਿਤਸਰ ਵਾਸੀਆਂ ਦੇ ਨਾਲ ਬੈਠਕ ਕੀਤੀ ਹੈ। ਇਸ ਵਿੱਚ ਅੰਮ੍ਰਿਤਸਰ ਵਾਸੀਆਂ ਦੀਆਂ ਸਮੱਸਿਆਵਾਂ ਸੁਣੀਆਂ ਗਈਆਂ ਨੇ। ਇਹ ਵੀ ਜਾਣਕਾਰੀ ਹੈ ਕਿ ਇਸ ਬੈਠਕ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਦੇ ਹੱਲ ਲਈ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਵੀ ਇੱਥੇ ਬਿਆਨ ਜਾਰੀ ਕੀਤਾ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਸਮੱਸਿਆ ਦਾ ਹੱਲ ਕਰਨ ਦੇ ਲਈ ਵੱਧ ਤੋਂ ਵੱਧ ਯਤਨ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਕਿਹਾ, ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੰਮ੍ਰਿਤਸਰ ਪੁਲਿਸ ਵੱਲੋਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਨਾਲ ਆਪਰੇਸ਼ਨ ਸੰਪਰਕ ਮੀਟਿੰਗ ਕੀਤੀ ਗਈ, ਜਿਸ ਵਿੱਚ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਆਉਂਦੀਆਂ ਪਰੇਸ਼ਾਨੀਆਂ ਤਹਿਤ ਸ਼ਹਿਰ ਵਾਸੀਆਂ ਵੱਲੋਂ ਪੁਲਿਸ ਨਾਲ ਬੈਠਕ ਕਰਕੇ ਉਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਸੰਬੰਧੀ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੇ ਸਭ ਤੋਂ ਵੱਧ ਸਮੱਸਿਆ ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਦੀ ਦੱਸੀ ਹੈ। ਉਹਨਾਂ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਜ਼ਿਆਦਾ ਹੋਣ ਕਰਕੇ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸ਼ਹਿਰ ਦੇ ਵਿੱਚ ਈ ਰਿਕਸ਼ਾ ਤੇ ਆਟੋ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਅੰਮ੍ਰਿਤਸਰ ਸ਼ਹਿਰ ਵਿੱਚੋਂ ਟ੍ਰੈਫਿਕ ਦੀ ਸਮੱਸਿਆ ਨੂੰ ਖਤਮ ਕਰਨ ਲਈ ਲਗਾਤਾਰ ਉਹਨਾਂ ਦੇ ਵੱਲੋਂ ਨਗਰ ਨਿਗਮ ਨਾਲ ਬੈਠਕਾਂ ਵੀ ਕੀਤੀਆਂ ਜਾ ਰਹੀਆਂ ਨੇ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਤੇ ਸੰਪਰਕ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਪਬਲਿਕ ਨਾਲ ਮੀਟਿੰਗ ਦਾ, ਉਹਦੇ ਤਹਿਤ ਇਹ ਦੂਸਰੀ ਮੀਟਿੰਗ ਸੀ ਮੇਰੇ ਲੈਵਲ ਤੇ। ਪਹਿਲਾਂ ਅਸੀਂ ਸ਼ਹਿਰ ਦੇ ਵਿੱਚ ਰਮਾਡਾ ਹੋਟਲ 'ਚ ਵੀ ਵਪਾਰੀ ਐਸੋਸੀਏਸ਼ਨਸ ਨਾਲ, ਟ੍ਰੇਡਰਸ ਨਾਲ ਕੀਤੀ ਸੀ। ਮੇਨ ਮਕਸਦ ਇਹ ਹੈ ਕਿ ਪਬਲਿਕ ਤੇ ਪੁਲਿਸ ਦਾ ਆਪਸੀ ਤਾਲਮੇਲ ਵਧੇ, ਕੋਈ ਸਮੱਸਿਆਵਾਂ ਨੇ, ਪ੍ਰੋਬਲਮਸ ਨੇ, ਕੋਈ ਕਮੀਆਂ ਨੇ, ਉਹ ਸਾਡੇ ਧਿਆਨ 'ਚ ਆਉਣ ਔਰ ਪਬਲਿਕ ਦਾ ਸਹਿਯੋਗ ਮਿਲਣ ਨਾਲ ਅਸੀਂ ਬਿਹਤਰ ਸਮਾਜ ਦੇ ਸਕੀਏ ਆਪਣੇ ਗੁਰੂ ਨਗਰੀ ਨੂੰ। ਜੋ ਮੇਨ ਪ੍ਰੋਬਲਮ ਉਹੀ ਨੇ ਕਿ ਟ੍ਰੈਫਿਕ ਹੈ, ਪਾਰਕਿੰਗ ਹੈ ਜਾਂ ਉਹ ਆਪਣੇ ਇਨਕਰੋਚਮੈਂਟਸ ਨੇ, ਉਹ ਸਾਰੀਆਂ ਅਸੀਂ ਇਹਨਾਂ ਨੂੰ ਮੈਂ ਦੱਸਿਆ ਕਿ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨਾਲ ਟੇਕ ਅਪ ਕੀਤੀਆਂ, ਕਿਉਂਕਿ ਪੁਲਿਸ ਨਾਲ ਸਿੱਧੀਆਂ ਰਿਲੇਟਡ ਘੱਟ ਹੈ ਇਹਨਾਂ ਚੋਂ ਪ੍ਰੋਬਲਮਸ। ਸਾਡਾ ਕੰਮ ਇਨਫੋਰਸਮੈਂਟ ਦਾ, ਉਹ ਅਸੀਂ ਕਰ ਰਹੇ ਹਾਂ, ਪਰ ਜਿਹੜਾ ਇਨਫਰਾਸਟ੍ਰਕਚਰ ਹੈ, ਪਾਰਕਿੰਗ ਦੇਣੀ, ਸਪੀਡ ਲਿਮਿਟ ਬਣਾਉਣੀ, ਲਾਈਟਾਂ ਵੱਧ ਤੋਂ ਵੱਧ ਲਵਾਉਣੀਆਂ, ਲਾਈਟਾਂ ਦੀ ਬੜੀ ਵੱਡੀ ਸਮੱਸਿਆ, ਉਹ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਸੀਸੀਟੀਵੀ ਸਾਨੂੰ ਲਵਾ ਕੇ ਦਿਓ। ਉਹ ਸਾਰਾ ਪ੍ਰੋਸੈਸ ਮਾਨਯੋਗ ਕਮਿਸ਼ਨਰ ਜਿਹੜੇ ਕਾਰਪੋਰੇਸ਼ਨ ਨੇ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਉਹ ਉੱਤੇ ਕੰਮ ਕਰ ਰਹੇ ਨੇ। ਜਿਹੜਾ ਬਾਹਰਲੀ ਮੇਨ ਗੱਲ ਤਾਂ ਹੈਗੀ ਕਿ ਉਹਨਾਂ ਨੂੰ ਰਸਤਾ ਸਾਫ਼ ਮਿਲਣ ਦੀ ਗੱਲ ਹੈ। ਉਹ ਇਨਕਰੋਚਮੈਂਟਸ ਬਾਰੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਯਾਰ ਆਪਾਂ ਵੀ ਜੇ ਨਹੀਂ ਕਰਾਂਗੇ ਫੋਲੋ ਰੂਲਸ ਨੂੰ ਤੇ ਨੈਚੁਰਲੀ ਉਹਦਾ ਨੁਕਸਾਨ ਹੈ। ਸੋ ਸਾਡੇ ਜਿਹੜੇ ਦੁਕਾਨਦਾਰ ਭਰਾ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਕਿਤੇ ਨਾ ਕਿਤੇ ਆਪਾਂ ਆਪ ਹੀ ਪਾਰਕਿੰਗ ਕਰ ਕਰਕੇ ਇਨਕਰੋਚਮੈਂਟ ਦੁਕਾਨਾਂ ਅੱਗੇ ਤੱਕ ਲੈ ਜਾਂਦੇ ਆ, ਰਸਤਾ ਤੰਗ ਹੁੰਦਾ ਜਾਂਦਾ। ਉਹਦੇ ਨਾਲ ਸਾਡੀ ਇੱਕ ਪਰਸੈਪਸ਼ਨ ਤੇ ਮੈਸੇਜ ਸਾਡਾ ਜਿਹੜਾ ਟੂਰਿਸਟ ਵਾਸਤੇ ਉਹ ਗਲਤ ਜਾਂਦਾ। ਭਾਈ ਸਾਹਿਬ, ਟ੍ਰੈਫਿਕ ਬਿਲਕੁਲ ਕੰਟਰੋਲ ਹੈ, ਪਰ ਹੁਣ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਬੜੀ ਕਲੀਅਰ ਦੱਸੀ ਹੈ। ਮੈਂ ਦੁਬਾਰਾ ਰਿਪੀਟ ਕਰਦਾ ਕਿ ਗੱਡੀਆਂ ਹੀ ਉਹ ਫਾਲਤੂ ਨੇ ਹਰੇਕ ਪਰਿਵਾਰ ਕੋਲ, ਜਿਹੜੀਆਂ ਉਹਨਾਂ ਦੇ ਘਰਾਂ ਦੇ ਅੰਦਰ ਹੀ ਨਹੀਂ ਲੱਗ ਸਕਦੀਆਂ, ਜਿਹੜੀਆਂ ਬਾਹਰ ਲੱਗਦੀਆਂ ਉਹ ਐਕਸਟਰਾ ਨੇ। ਸੋ ਇਨਫਰਾਸਟ੍ਰਕਚਰ ਨੂੰ ਵੀ ਉਹਦੇ ਮੁਤਾਬਕ ਆਉਣਾ ਪਏਗਾ, ਸਾਨੂੰ ਵੀ ਡਿਸਪਲਿਨ। ਕਾਰ ਸ਼ੇਅਰਿੰਗ ਵਗੈਰਾ ਵੱਡੇ ਸ਼ਹਿਰਾਂ 'ਚ ਕਿਉਂ ਇਨਕਰੇਜ ਕੀਤੀ ਜਾ ਰਹੀ ਹੈ?
ਤਾਂ ਇਹ ਸਨ ਹੁਣ ਤੱਕ ਦੀਆਂ ਮੁੱਖ ਤੇ ਤਾਜ਼ਾ ਖਬਰਾਂ। ਅਗਲੇ Bulletin ਦੇ ਵਿੱਚ ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਧੰਨਵਾਦ।